ਬੀਰਪਾਲ ਕਾਰਜ ਜੀ ਇੱਥੇ ਦੇਖੋ ਇੱਧਰ ਦੇਖ ਕੇ ਚੱਲੋ ਜੀ ਕਿਉਂਕਿ ਤੁਸੀਂ ਕਿ ਇੱਥੇ ਆਏ ਹੋ ਜੀ ਹੁਣ ਹਾਂ ਜੀ ਇੱਥੇ ਆਏ ਆ ਇਹ ਮੇਰਾ ਲੜਕਾ ਗੱਭੀ ਪਰਸੋਂ ਦਾ ਸੁਭਦੀਪ ਕਰਨ ਰਖਨੌਰੀ ਬਾਰਡਰ ਤੇ ਉਹ ਹੋ ਗਿਆ ਜੀ ਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਕਹਿਤਾ ਵੀ ਮਾਂ ਮਰੀ ਹੋਈ ਹੈ ਹਾਂ ਹਾਂ ਜੀ ਹਾਂ ਜੀ ਮਾਂ ਮੈਂ ਹੈਗੀ ਆ ਸੱਚਮੁੱਚ ਖੜੀ ਆ ਸਾਹਮਣੇ ਮੈਂ ਆਪਣੀ ਮਾਂ ਦੇ ਬੇਟੇ ਦਾ ਮੂੰਹ ਵੇਖਣ ਆਈ ਸੀ ਨਹੀਂ ਇਹ ਤਾਂ ਕਾਫੀ ਦੇਰ ਤੋਂ ਤੁਹਾਡੇ ਬਾਰੇ ਬੀਬੀਸੀ ਤੇ ਵੀ ਇਵਨ ਕੇ ਲਿਖੀ ਨਹੀਂ ਜੀ ਮੈਂ ਜਉਂਦੀ ਆ ਇਹਨਾਂ ਨੇ ਮੈਨੂੰ ਜਾਣ ਕੇ ਮਰੀ ਬਣਾਇਆ ਜੀ ਵੀ ਮੈਂ ਜਉਂਦੀ ਖੜੀ ਆ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ ਮੈਂ ਮਾਂ ਹੈਗੀ ਆ ਇਹ ਇਹ ਬਈਲਾ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ ਇਹ ਆਪ ਬਲੈਕ ਕਰਦੇ ਸੀ ਜੀ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ ਮੈਂ ਬਾਗੀ ਸੀ ਛੱਡ ਕੇ ਤੇ ਮੁੜ ਕੇ ਮੁੰਡਾ ਵੱਡੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ ਮੁੰਡਾ ਜਿਹਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨਾਂ ਕਰਕੇ ਗਿਆ ਵੀ ਮਾ ਤਾਂ ਮੈਂ ਜਾਨਣਾ ਮੈਂ ਉਹਨੂੰ ਕਿਹਾ ਸੀ ਪਤ ਨਾ ਜਾ ਉਹ ਨਹੀਂ ਰੁਕਿਆ ਜੀ ਬੜੇ ਨਾਲ ਰਹਿੰਦਾ ਸੀਗਾ ਜੀ ਨਹੀਂ ਜੀ ਨਾਲ ਨਹੀਂ ਸੀ ਪਾਸੇ ਰਹਿੰਦਾ ਸੀ ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹ ਰਹੇ ਹੋ ਜੀ 12-13 ਸਾਲ ਤੋਂ ਅਲੱਗ ਰਹ ਰਹੇ ਆ ਜੀ ਅੱਜ ਤੁਸੀਂ ਕਿਨੇ ਆਏ ਅੱਜ ਸਾਦ ਨੂੰ ਜਦੋਂ ਅਸੀਂ ਆਏ ਸੁਣਿਆ ਫਿਰ ਮੈਂ ਭੱਜੀ ਵੀ ਮੈਂ ਮਰੀ ਨਹੀਂ ਜੀ ਜਿਉ ਪਰਸੋਂ ਦੇ ਪਰਸੋਂ ਦੀ ਗੱਲ ਚੱਰੀ ਅੱਜ ਹੀ ਕਿਉਂ ਨਿਕਲ ਗਿਆ ਅੱਜ ਆਇਆ ਨਿਕਲਿਆ ਜੀ ਪਰਸੋਂ ਜਿਹੜਾ ਰਾਤ ਨੂੰ ਬਿਆਨ ਹੋਇਆ ਸੀ ਪੱਤਰਕਾਰ ਦਾ ਨਾਮ ਭੁੱਲ ਗੀ ਜੀ ਉਹਨੂੰ ਮੈਂ ਪਰਸੋਂ ਰਾਤ ਹੀ ਫੋਨ ਲਾਇਆ ਨਹੀਂ ਉਹਨੇ ਮੇਰਾ ਫੋਨ ਨਹੀਂ ਚੱਕ ਰਿਆ ਤੁਹਾਨੂੰ ਦਾ ਬਦਲ ਤੁਹਾਨੂੰ ਦਾ ਬਦਲ ਲੱਗ ਗਿਆ ਹੁਣਾਂ ਦਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ ਮੈਂ ਜੀ ਪਹਿਲਾਂ ਕਿਉਂ ਨਹੀਂ ਪਹੁੰਚਿਆ ਪਹਿਲੇ ਤੇ ਨਹੀਂ ਲੱਗੇ ਪਹਿਲਾਂ ਜੀ ਇਹ ਪ੍ਰੈਸ਼ਰ 'ਚ ਸੀ ਪ੍ਰੈਸ਼ਰ 'ਚ ਸੀ ਮੈਂ ਜਿੱਥੇ ਹੋਰ ਸੀ ਪਾਲਣ ਪੋਸ਼ਣ ਕੀਤਾ ਇਹ ਮੁੰਡੇ ਦਾ ਸੀ ਕਿੰਨੇ ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ ਇਹਨਾਂ ਨੇ ਮੈਂ 8-9 ਸਾਲ ਪਹਿਲਾਂ 9 ਮਹੀਨੇ ਤੱਕ ਮੈਂ ਢਿੱਡ 'ਚ ਜਦੋਂ ਪਲਵਸਨ ਕਰਦੇ ਸੀ ਦਾਦਾ ਤੇ ਦਾਦੀ ਸੀ ਉਹ ਮਰ ਗਏ ਸੀ ਮਰ ਚੁੱਕੇ ਸੀ ਚਾਚਾ ਸੀ ਕਹਿੰਦੇ ਉਹਨਾਂ ਨੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ ਨਹੀਂ ਜੀ ਨਹੀਂ ਕਰਾਇਆ ਸੀ ਉਹਨਾਂ ਦਾ ਪਿਤਾ ਹੈ ਨਹੀਂ ਦੂਜੇ ਵਿਆਹ ਕਰਾ ਲਿਆ ਕਿੰਨੀ ਦੇਰ ਕਿੱਥੇ ਰਹਿੰਦੇ ਰਹੇ ਇਹ ਨਹੀਂ ਦੇਰ ਜੀ ਪਹਿਲਾਂ 4 ਸਾਲ ਸਾਡੇ ਕੋਲੇ ਰਹੇ ਫੋਟੋ ਬਾਅਦ ਆ ਸੀ ਇਹਦਾ ਵਿਆਹ ਕਰ ਲਿਓ ਨਹੀਂ ਉਹਨਾਂ ਨੂੰ ਪੁੱਛਣ ਦਿਓ ਜਰਾ ਹਾਂ ਜੀ ਵਿਆਹ ਦੂਜਾ ਕਰਾ ਲਿਆ ਜੀ ਹਾਂ ਜੀ ਮੇਰਾ ਵਿਆਹ ਦੂਜਾ ਕਰਤਾ ਸੀ ਇਹਨਾਂ ਨੇ ਸਾਡੇ ਨਾਲ ਕੋਈ ਹਾਂਜੀ ਹੈਗੇ ਆ ਜੀ ਕਿੰਨੇ ਬੱਚੇ ਨੇ ਤੁਹਾਨੂੰ ਦੋ ਕੁੜੀਆਂ ਜੀ ਮਲੇ ਦੋ ਕੁੜੀਆਂ ਜਿਹੜੀਆਂ ਨੇ ਇੱਕ ਮੈਰਿਡ ਵੀ ਹੈ ਲੈ ਨਹੀਂ ਜੀ ਮੇਰੀਆਂ ਦੋਨੇ ਇੱਥੇ ਆ ਜਿਹੜੀਆਂ ਦੋਨੇ ਛੋਟੀਆਂ ਕੋਈ ਇੱਕ ਵਿਆਹੀ ਵੀ ਹੈ ਜੀ ਇੱਕ ਕੁਮਾਰੀ ਆ ਜੀ ਸ਼ੁਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਠੀਕ ਹੈ ਇਹ 12-13 ਸਾਲ ਤੋਂ ਨਹੀਂ ਰਹਿੰਦਾ ਜੀ ਕਿੱਥੇ ਰਹਿੰਦਾ ਸੀ ਇਹ ਆਪਦੇ ਪਿੰਡ ਹੀ ਰਹਿੰਦਾ ਸੀ ਕਿਤੇ ਵਾਗ ਗਿਆ ਕਿਤੇ ਪਿੰਡ ਆ ਗਿਆ ਕਿਤੇ ਪਿੰਡ ਰਹੇ ਤੁਸੀਂ ਤੁਸੀਂ ਕਿੱਥੇ ਰਹਿੰਦੇ ਸੀ ਮੈਂ ਵਿਆਹੀ ਵੀ ਆ ਜੀ ਆਪਦੇ ਸੌਰੀ ਰਹਿੰਦੀ ਸੀ ਪਰ ਸੋ ਜਦੋਂ ਵੀ ਕਿਤੇ ਨਾ ਵੀ ਤੁਹਾਡੀ ਗ੍ਰੀਮੈਜ ਹੋਈ ਨਹੀਂ ਹੋਈ ਵੀ ਆ ਜੀ ਅੱਛਾ ਦੁਵਾਰਾ ਮੈਰਿਡ ਹਾਂਜੀ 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 ਜੀ ਜੀ ਪਰ ਤੁਸੀਂ ਮਾਹੋਰ ਦੇ ਨਾਤੇ ਕੀ ਚਾਹੁੰਦੇ ਹੋ ਜੀ ਮੈਂ ਮਾਂ ਨਾਨ ਦਾ ਚੌਣੀਆਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ ਮੈਂ ਸੱਚਮੁੱਚ ਸਾਹਮਣੇ ਖੜੀ ਆਂ ਜੀ ਨਹੀਂ ਤੁਸੀਂ ਆਪਣੀ ਮਰੀਦ ਆ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਜੀ ਤੁਹਾਨੂੰ ਉਹਦੇ ਮੁੰਡੇ ਦਾ ਵੀ ਹੋਇਆ ਜੀ ਮੁੰਡੇ ਦੀ ਮਿੱਟੀ ਬਲੀਦ ਕਰਦੇ ਆ ਵਿਚਾਰੇ ਦੀ ਉਹਦਾ ਸ਼ਿਸ਼ਕਾਰ ਹੋ ਜੇ ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ ਤੇ ਤੁਸੀਂ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ ਨਹੀਂ ਜੀ ਮੈਂ ਹੁਣ ਕਿਸੇ ਦੀ ਮੰਗ ਨਹੀਂ ਕਰਦੀ ਕੋਈ ਹੋਰ ਕਈ ਵਾਰ ਉਹ ਕਹਿੰਦੇ ਨੇ ਸਾਡੀਆਂ ਮੰਗਾਂ ਜਾਂ ਤਾਂ ਪੂਰੀਆਂ ਨਹੀਂ ਹੁੰਦੀਆਂ ਅਸੀਂ ਨਾ ਸਨਸਕਾਰ ਹੋਣ ਦੀ ਇਹਨਾਂ ਨਹੀਂ ਜੀ ਮੇਰੇ ਕਿੰਨੀਆਂ ਕੋਈ ਕਾਰਵਾਈ ਦੀ ਮੰਗ ਨਹੀਂ ਚਾਚੀ ਨੇ ਜੋ ਲਿਖ ਕੇ ਦਿੱਤਾ ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ ਫਿਰ ਉਹਦਾ ਪਾਲਣ ਪੋਸ਼ਣ ਉਹ ਕਰ ਰਹੇ ਨੇ ਤਾਂ ਜ਼ਿੰਮੇਵਾਰ ਤੇ ਉਹੀ ਨੇ ਨਾ ਉਹਦੇ ਹਾਂ ਜੀ ਉਹੀ ਸੀ ਤੁਸੀਂ ਤੇ ਛੱਡ ਕੇ ਚਲੇ ਗਏ ਨਹੀਂ ਜੀ ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਮੇਰੇ ਨਾਲ ਫੋਨ ਤੇ ਹੈਗਾ ਸੀ ਜੀ ਫੋਨ ਰੋਜ਼ ਲਾਉਂਦਾ ਸੀ ਮੈਂ ਮੇਰੇ ਨਾਲ ਵੀ ਤੁਸੀਂ ਹੁਣ ਐਜ਼ ਅ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀ ਥੋਰੀ ਨਹੀਂ ਮੈਂ ਤਾਂ ਉਹਦੀ ਮਾਤਾ ਆ ਹਾਂ ਉਹਨੂੰ ਦੇਖ ਕੇ ਛੋਟਾ ਥੋੜਾ ਬੇਡਾ ਇੱਕ ਸ਼ਹੀਦ ਵਾਂਗੂ ਹੋਇਆਗਾ ਗੋਲੀ ਲੱਗੀ ਆ ਕਿ ਉਹਦੇ ਤੇ ਉਦੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਹੋ ਕਿ ਜਿਹੜੀਆਂ ਜਿਹੜੀਆਂ ਉਹਦੇ ਹੱਕ ਚ ਖੜੀਆਂ ਨੇਗੀਆਂ ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਨਹੀਂ ਮੈਂ ਕਹਿੰਦੀ ਵੀ ਚੱਲ ਵਿਚਾਰੇ ਦਾ ਸ਼ਸਕਾਰ ਹੋ ਜਾਏ ਟਾਈਮ ਨਾ ਕਾ ਤਾਂ ਰੋਲਾ ਜਾਂਦਾ ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚ ਕੀਤੀ ਜੀ ਮੈਂ ਮੋਬਾਈਲ ਤੇ ਵੇਖਿਆ ਸੀ ਨਹੀਂ ਹੁਣ ਤੁਹਾਨੂੰ ਕਿਸ ਨੇ ਬੁਲਾਇਆ ਨਹੀਂ ਜੀ ਕਿਸੇ ਨੇ ਨਹੀਂ ਬੁਲਾਇਆ ਸੀ ਆਪ ਦੀ ਆਪ ਆਏ ਆਂ ਜੀ ਮਾਤਾ ਜੀ ਕਿਹਦੇ ਨਾਲ ਆਏ ਹੋ ਤੁਸੀਂ ਇੱਥੇ ਅਸੀਂ ਗੱਡੀ ਤੇ ਆਈ ਆ ਅਸੀਂ ਮਰਾਜ ਹਿੰਮਤਪੁਰੇ ਕੋਠੇ ਨਹੀਂ ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ ਦੋ ਭੈਣਾਂ ਰਹਿ ਰਹੇ ਨੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹ ਰਹੇ ਨੇ ਫਿਰ ਤੁਸੀਂ ਅਲੱਗ ਰਹ ਰਹੇ ਹੋ ਹਾਂਜੀ ਮੈਂ ਤਾਂ ਫਿਰ ਲੱਗ ਰਹੇ ਨੇ ਜੀ ਜਿਹੜੇ ਭੈਣ ਇੱਕ ਵਿਆਹੀ ਹੈ ਜੀ ਤੇ ਉਹ ਡਰਾਈਵਰ ਹੀ ਨਹੀਂ ਕਰਦਾ ਨਹੀਂ ਦੋ ਭੈਣ ਪਰ ਇੱਕ ਮਾਰੀ ਛੋਟੀ ਭੈਣਾਂ ਕਰਕੇ ਨਹੀਂ ਜੀ ਸਾਡੇ ਕੋਲ ਇੱਧਰ ਦੇਖ ਇੱਧਰ ਇੱਧਰ ਤੁਸੀਂ ਸਾਹਮਣੇ ਦੇਖ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀਆਂ ਨਹੀਂ ਜੀ ਉਹ ਇਹ ਦੇ ਨਾਲ ਹੀ ਰਹਿੰਦੇ ਸੀ ਹਾਂਜੀ ਹਾਂਜੀ ਨਹੀਂ ਕਿੱਥੇ ਭੈਣ ਭਾਈ ਅਲੱਗ ਰਹਿੰਦੇ ਸੀ ਉਹ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸੀ 13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ ਤੁਸੀਂ ਕਹਿੰਦੇ ਵੀ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ ਹਾਂਜੀ 13 ਸਾਲ ਹਾਂਜੀ ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲੇ 10-10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਆਉਂਦਾ ਹੀ ਕੁੜੀ ਵੱਡੀ ਆਉਂਦੀ ਜਾਂਦੀ ਹੈ ਜੀ ਨਹੀਂ ਜੀ ਛੋਟੀ ਨਹੀਂ ਕੁੜੀ ਨਹੀਂ ਆਈ ਬਰੇ ਪਰੰਡਾਲੀ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਨਹੀਂ ਰਿਹਾ ਹੈਗਾ ਜੀ ਜਦੋਂ ਮਰਜੀ ਫੋਨਾਂ ਤੇ ਵੇਖ ਲਓ ਤੁਸੀਂ ਛੋਟੀ ਕੁੜੀ ਸਰਨੇਲ ਕਿਉਂ ਨਹੀਂ ਆਈ ਵੱਡੀਆਂ ਹੁੰਦੀ ਰਹੀ ਹੈ ਛੋਟੀ ਨੇ ਆਪਾਂ ਇਹ ਮੈਂ ਗੱਪ ਨਹੀਂ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ ਛੋਟੀ ਉਹਨਾਂ ਦੇ ਪ੍ਰਾਈਸ ਸਰਚ ਹੈ ਜੀ ਵੱਡੀਆਂ ਦੇ ਸੌਰੀ ਹੈ ਅੱਛਾ ਜਿਹੜੀ ਕੋਈ ਭੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਵਿੱਚ ਦੀ ਹੈ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਜੀ ਕੋਈ ਨਹੀਂ ਰਹਿੰਦਾ ਨਹੀਂ ਬਸ ਠੀਕ ਹੈ ਹੁਣ ਕੀ ਮੰਗਿਆ ਸਰਪੰਨ ਤੁਸੀਂ ਕੀ ਜੇ ਲਾਸਟ ਦਾ ਉਹ ਕਰਨ ਕੀ ਆਏ ਹੋ ਲਾਸਟ ਕੀ ਕਰ ਰਹੇ ਹੋ ਮੂੰਹ ਵੇਖਣ ਆਈ ਸੀ ਜੀ ਮੁੰਡੇ ਦਾ ਬਾਕੀ ਉਹਦੀ ਲਾਸ ਨਾ ਉਹ ਹੋਵੇ ਉਹਨੂੰ ਸੀਹਦੀ ਉਹ ਦਿੱਤਾ ਜਾਵੇ ਉਹਦਾ ਅਸ਼ੀਸ਼ ਕਰੂ। ਕੀ ਤੁਸੀਂ ਕਿਸੇ ਦੀ ਮੰਗ ਕੀਤੀ ਹੈ ਜਿਹੜੀ ਉਹਦਾ ਸਮਰਥਨ ਕਰਦੇ ਹੋ? ਨਹੀਂ ਜੀ ਆਪਾਂ ਕੋਈ ਤੇ ਸਬੰਧੀ ਨਾਲ ਹੈ ਨਹੀਂ ਜੀ ਇਹ ਨਹੀਂ ਅਸੀਂ ਕਿਸੇ ਨਾਲ ਪਰਪਰ ਤੁਲਨਾ ਨਾ ਸਾਡਾ ਮੁੰਡਾ ਮੁੜੇ ਨਹੀਂ ਜੀ ਕੋਈ ਗਲਤੀ ਨਹੀਂ ਕੀਤੀ। ਨਹੀਂ ਤੁਹਾਨੂੰ ਲੱਗਦਾ ਹੈ ਨਹੀਂ ਜੀ ਮੈਂ ਤਾਂ ਕਹਿੰਦੀ ਵੀ ਜਾਂਦਾ ਹੀ ਨਾ ਹੋਰ ਮਾਮਾ ਦੇ ਪੁੱਤ ਵੀ ਮੁੜਿਆਉਣ ਜਿਹੜੇ ਗਏ ਆ ਮੇਰਾ ਤਾਂ ਵਿਚਾਰਾ ਜਾਣ ਮਾਮਾ ਵਾਲਾ ਬੈਠਾ। ਦੂਜੀ ਸ਼ਾਦੀ ਤੇ ਤੁਹਾਡੇ ਕਿੰਨੇ ਬੱਚੇ ਨੇ? ਦੋ ਜੀ। ਦੋ। ਹਾਂ ਜੀ। ਦੋ ਕੁੜੀਆਂ। ਦੋ ਕੁੜੀਆਂ। ਉਹ ਹਸਬੰਡ ਨਾਲ ਆਏ ਨੇ ਅੱਜ ਤੁਹਾਡੇ ਨਹੀਂ ਜੀ ਉਹ ਤਾਂ ਅਗਲੇ ਕਿਉਂ ਆ ਗਏ ਨੇ ਕੀ? ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ ਜਦੋਂ ਤੁਸੀਂ ਉਹਨਾਂ ਨੂੰ ਦੱਸ ਕੇ ਆਏ ਹੋ? ਉਹਨਾਂ ਨੇ ਨਾਹੋ ਉਹਨਾਂ ਨੇ ਕੋਈ ਮੋਲੋ ਜੀ ਤੁਸੀਂ ਤੁਸੀਂ ਦੱਸੋ ਉਹਨਾਂ ਦੀ ਕੋਈ ਗੱਲ ਹੀ ਨਹੀਂ ਸੀ ਜੀ ਉਹਨਾਂ ਦੇ ਤਾਂ ਨਾ ਹੀ ਜਾਂਦੇ ਆਉਂਦੇ ਸੀਗੇ ਤੇ ਤੁਸੀਂ ਵੀ ਇਹਨਾਂ ਦੇ ਨਾਲ ਉੱਥੇ ਸੌਰੀ ਰਹੇ ਨੇ ਉਹਨਾਂ ਦੇ ਨਹੀਂ ਨਹੀਂ ਉਹ ਮੈਨੂੰ ਲੈ ਕੇ ਆਏ ਸੀ ਕੱਲ ਜਦੋਂ ਪਤਾ ਲੱਗਾ ਮੈਨੂੰ ਵੀ ਤਾਂ ਉਹਨਾਂ ਨੂੰ ਇੰਨਾ ਪਤਾ ਇਹਨਾਂ ਦੇ ਬਾਰੇ ਮੈਂ ਮੈਂ ਰਿਤੀ ਆ ਮੈਂ ਉਹ ਕੀਤੀ ਆ ਮੈਂ ਵੀ ਸਿਰੋਂ ਨੰਗੀ ਸੀ ਮੇਰੇ ਕੋਲੇ ਕੋਈ ਹੋਣੀ ਸੀ ਮੈਂ ਕੇਸ ਝਗੜਿਆ ਇਹਨਾਂ ਨੇ ਕੋਈ ਨਿਆਣੀ ਦਿੱਤਾ ਇਹ ਤਰੀਕ ਤੇ ਨਹੀਂ ਸੀ ਜਾਂਦੇ ਸਰਕਾਰ ਨੇ ਮੈਨੂੰ ਇੱਕ ਤਰਫਾ ਲਿਖ ਕੇ ਦੇਤਾ ਵੀ ਤੂੰ ਉਹ ਖੱਜਲ ਖਵਾਰ ਹੋਈਆਂ ਕੁੜੀ ਨੂੰ ਵਿਆਹ ਸ਼ੁਭ ਕਰਨ ਦੇ ਪਿਤਾ ਜੀ ਨਾਲ ਤੁਹਾਡਾ ਤਲਾਕ ਹੋਇਆ ਹੈ ਜਾਂ ਪੰਚਾਇਤੀ ਤਲਾਕ ਹੋਇਆ ਹੈ ਜਾਂ ਉਹਦੇ ਨਾਲ ਦੇ ਤਾਂ ਕੁਝ ਨਹੀਂ ਕੀਤਾ ਇਹਨਾਂ ਨੂੰ ਬੁਲਾ ਦੋ ਨਾ ਮਤਲਬ ਜੀ ਤੁਸੀਂ ਜਿਆਦਾ ਬੋਲਦੇ ਹੋ ਪੁੱਛੋ ਨਾ ਉਹਨਾਂ ਨਾਲ ਤਾਂ ਉਹਨਾਂ ਨੇ ਵਕੀਲ ਸਾਹਿਬ ਨੇ ਜੀ ਜੱਜ ਨੇ ਇੱਕ ਤਰਫਾ ਕਰਤਾ ਉਹ ਤਰੀਕਾਂ ਤੇ ਨਹੀਂ ਗਏ ਜੀ ਅੱਛਾ ਉਹ ਕਹਿੰਦੇ ਵੀ ਸਾਡੇ ਕਿੰਨੋਂ ਆ ਵੀ ਇਹਨੂੰ ਤੁਸੀਂ ਇਹਨਾਂ ਨੂੰ ਮਤਲਬ ਕੋਈ ਨਹੀਂ ਤੁਹਾਡੇ ਫੇਵਰ ਦੇ ਵਿੱਚ ਐਕਸਪਰਟ ਚਰਨਜੀਤ ਚਰਨਜੀਤ ਸਿੰਘ ਜੀ ਅਧਿਕਾਰ ਦੇ ਸਾਹਮਣੇ ਜਿਹੜੀ ਘਰ ਵਾਲੀ ਦੱਸ ਰਹੀ ਕਿ ਮੈਂ ਚਰਨਜੀਤ ਦੀ ਵਾਈਫ ਆ ਤੇ ਮੇਰਾ 13 ਸਾਲ ਪਹਿਲਾਂ ਉਹਦੇ ਨਾਲ ਤਲਾਕ ਹੋਇਆ ਨਹੀਂ ਇਹ ਤਾਂ ਝੂਠ ਹੈ 17 ਸਾਲ ਹੀ ਹੋਏ ਕਦੇ ਤੁਹਾਨੂੰ ਮਿਲੀ ਆ ਉਹ ਨਾ ਜੀ ਮੁਰਤ ਕੇ ਆਈ ਨਹੀਂ ਕਿੰਨਾ ਟਾਈਮ ਲੱਗਿਆ 17 ਕਦੋਂ ਤੋਂ ਨਹੀਂ ਆਈ ਤੁਹਾਡੇ ਪਿੰਡ ਉਦੋਂ ਤੇ ਜਦੋਂ ਦਾ ਤਲਾਕ ਹੋਇਆ ਮਟੰਡੇ ਹੋਇਆ ਅੱਜ ਦੀ ਵਾਰਤ ਕੋਣ ਹੈਗਾ ਤੁਹਾਡੇ ਕੋਲ ਸੁਮਨ ਦਾ ਹੋਏ ਵਿੱਚ ਕੋਈ ਲੱਗਾ ਦੇਗਾ ਕਿ ਮੈਂ ਤੁਹਾਨੂੰ ਬਤਨ ਨਹੀਂ ਨਾ ਜੀ ਉਹਦਾ ਕੋਈ ਲੱਗਾ ਦਾ ਨਹੀਂ ਠੀਕ ਰੱਖੋ ਰਾਜੇ ਇੱਕ ਨਾ ਮੇਰੇ ਸਾਹਮਣੇ ਆਏ ਨੇ ਜਿਹੜੇ ਤੁਹਾਡੀ ਮਾਤਾ ਦੱਸ ਰਹੇ ਨੇ ਕਿ ਅਸੀਂ ਉਹਨਾਂ ਬੱਚਿਆਂ ਦੀ ਮਾਤਾ ਤੇ ਜਿਹੜਾ ਆਪਣਾ ਲੜਕਾ ਸੀ ਉਹਦੇ ਨਾਲ ਉਹਦੀ ਗੱਲ ਵੀ ਹੋਈ ਹੈ ਅੰਦੋਲਨ ਤੇ ਜਾਣ ਤੋਂ ਪਹਿਲਾਂ ਕਿ ਮੈਂ ਉੱਥੇ ਜਾ ਰਿਹਾ ਹਾਂ ਕੀ ਕਹਿਣਾ ਚਾਹੋਗੇ ਤੁਸੀਂ ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਕੋਈ ਮਾਤਾ ਜੀ ਜਿੰਦਾ ਨਹੀਂ ਹਨ ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ 17 ਸਾਲ ਹੋ ਗਏ ਗਈ ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ ਜੋ ਛੋਟੇ-ਛੋਟੇ ਨੂੰ ਛੱਡ ਗਈ ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ ਚੋਂ ਦਾ ਜਿਸ ਤਰ੍ਹਾਂ ਉਹ ਦਾਵਾ ਕਰ ਰਹੀ ਹੈ ਕਿ ਸ਼ੁਭਕਰਨ ਦਾ ਸੰਸਕਾਰ ਹੋਣਾ ਚਾਹੀਦਾ ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈ ਉਹਦੀ ਮਿੱਟੀ ਨਾਲ ਰੋਲ ਜਾਈ ਇਸ ਤਰ੍ਹਾਂ ਅਸੀਂ ਨਹੀਂ ਮੰਨਦੇ ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਉਹ ਤਾਂ ਉਹ ਕਹ ਰਹੀ ਵੀ ਪਰਿਵਾਰ ਤੋਂ ਤਾਂ ਗਈ ਵੀ ਕੁੜਦੇ ਮਾਰ ਦੇ ਸੀ ਆ ਹੋਰ ਕੋਈ ਗੱਲਬਾਤ ਸੀ ਤਾਂ ਹੁਣ ਤਾਂ ਕੁਝ ਕਹ ਲੈ ਉਹ ਉਹਦੋਂ ਸੋਚਣਾ ਚਾਹੀਦਾ ਸੀ ਜਦੋਂ ਛੱਡ ਕੇ ਗਈਏ ਦੋ ਸਾਲ ਦਾ ਮੁੰਡਾ ਸੀ ਉਹਦੋਂ ਮੈਨੂੰ ਤਾਂ ਉਹਨੇ ਦੇਖੇ ਹੀ ਨਹੀਂ ਭਰ ਲਿਆ ਹੀ ਨਹੀਂ ਹੁਣ ਉਹ ਐ ਕਹਿੰਦੀ ਆ ਵੀ ਮੇਰੇ ਜਵਾਕ ਆ ਉਹਦੇ ਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ ਨਹੀਂ ਸ਼ੁਕਰਨ ਦੀ ਫੋਨ ਤੇ ਗੱਲ ਹੁੰਦੀ ਰਹਿੰਦੀ ਸੀ ਨਹੀਂ ਹੁੰਦੀ ਸੀ ਨਹੀਂ ਹੁੰਦੀ ਸੀ ਜੇ ਤੁਸੀਂ ਹੁਣ ਪਰਿਵਾਰ ਚ ਆਈ ਜਦੋਂ ਉੱਥੇ ਪਤਾ ਲੱਗਿਆ ਵੀ ਡੈਥ ਹੋ ਗਈ ਸ਼ੁਕਰਨ ਦੀ ਉਸ ਤੋਂ ਬਾਅਦ ਪਰਿਵਾਰ ਨੇ ਕਿਸੇ ਨਾਲ ਗੱਲ ਹੋਈ ਹੋਵੇ ਜਾਂ ਆਉਣ ਦੀ ਕੋਸ਼ਿਸ਼ ਕੀਤੀ ਹੋਵੇ ਪਰਿਵਾਰ ਚ ਨਾ ਨਾ ਕੁਛ ਨਹੀਂ ਉਨੇ ਕੱਲ ਕੁੜੀ ਨੂੰ ਫੋਨ ਲਾਇਆ ਸੀ ਉਹਨੇ ਚੱਕਿਆ ਨਹੀਂ। ਇਹ ਤਾਂ ਵੀ ਤੇ ਇੰਦਰ ਇੱਕ ਮਿੰਟ ਇੱਕ ਮਿੰਟ ਕਰਨ ਨਾਲ ਉਹਦੀ ਗੱਲ ਵੀ ਹੋਈ ਹੈ ਅੰਦੋਲਨ ਚ ਜਾਣ ਤੋਂ ਪਹਿਲਾਂ 2 ਦਿਨ ਪਹਿਲਾਂ ਵੀ ਮੌਤ ਹੋਣ ਤੋਂ ਪਹਿਲਾਂ ਉਹਨੇ ਫੋਨ ਕਰਿਆ ਸ਼ੁਕਰਨ ਨੇ ਕਿ ਅਸੀਂ ਅੰਦੋਲਨ ਵਿੱਚ ਆ ਕੀ ਕਹਿਣਾ ਚਾਹੋਗੇ ਤੁਸੀਂ ਤਾਂ 17 ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ ਸਾਡੇ ਨਾਲ ਉਹਦਾ ਕੋਈ ਲੱਗ ਦੇਗਾ ਨਹੀਂ। ਕੋਹਰਾ-ਪੋਹਰਾ ਬੱਚੇ ਛੱਡ ਕੇ ਗਈ ਵੀ ਆ। ਵਿਆਹ ਕਰਾਈ ਬੈਠੀ ਐ ਜਿਵਾਕ ਜੰਮੀ ਬੈਠੀ ਐ। ਉਹ ਜਿਸ ਤਰ੍ਹਾਂ ਉਹਦਾ ਦਾਵਾ ਹੈ ਕਿ ਮੀ ਸਾਨੂੰ ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ ਸਰਕਾਰ ਜਿਸ ਤਰ੍ਹਾਂ ਦੇ ਮੰਗਾ ਰੱਖ ਰਹੇ ਨੇ ਉਹ ਕਿਸਾਨ ਜੱਥੇਬੰਦੀਆਂ ਤੇ ਵੀ ਉਹਨੇ ਕਿਹਾ ਵੀ ਐਵੇਂ ਹੀ ਰੱਖੀ ਜਾਂਦੇ ਨੇ ਮੰਗਾ ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜੱਥੇਬੰਦੀਆਂ ਦੇ ਇਹ ਜੋ ਕੁਝ ਕਰਨਗੇ ਇਹੀ ਕਰਨਗੇ ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਉਸ ਕਹੀ ਜਾਂਦੀ ਆ ਉਹ ਕਿ ਉਹ ਕਿਉਂ ਕਹਿ ਰਹੇ ਨੇ ਮੇਰੇ ਮਰੀ ਬੋਤਲੇ پیسے ਦੀ ਮੰਗ ਕਰਦੇ ਆ ਉਹ ਤਾਂ ਉਹ ਤਾਂ ਜੀ ਬਹੁਤ ਕੁਛ ਕਰੂਗੀ ਹਣਾ ਉਹ ਕੰਮ ਜਾਰੀ ਕਰਤਾ ਖਾਤਾ ਜੀ ਉਹ ਤਾਂ ਬਹੁਤ ਕੁਛ ਕਰੂਗੀ ਜੀ ਪਰਿਵਾਰ ਵਾਲਿਆਂ ਦੇ ਵੀ ਉਹਨੇ ਰੋਪ ਲਗਾਏ ਨੇ ਕਿ ਵੀ ਉਹਨਾਂ ਨੇ ਅਕਾਊਂਟ ਚਾਰੀ ਕਰਤੇ ਪੈਸੇ ਲੈਣ ਦੇ ਮਾਰੇ ਨਾ ਕਿ ਰਹਿੰਦੇ ਮਿੱਟੀ ਨਾ ਖਰਾਬ ਹੋ ਜAVE ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਾਹਤੋ ਅਸੀਂ ਤਾਂ ਜੀ ਇਹਨਾਂ ਦੇ ਮਾ ਕਰਾਂਗੇ ਜੱਥੇ ਬੰਦੀ ਦੇ ਜਿਵੇਂ ਕਰਨਗੇ ਉਹਵੇਂ ਉਹਵੇਂ ਹੋਊਗਾ ਜਿਵੇਂ ਜਦੋਂ ਇਹ ਛਸ਼ਕਾਰ ਨੂੰ ਕਹਿਣਗੇ ਉਦੋਂ ਛਸ਼ਕਾਰ ਹੋਊਗਾ ਮੈਨੂੰ ਉਸ ਨੂੰ ਕੀ ਕਹਿਣਾ ਚਾਹੂਗੇ ਜੋ ਸ਼ੁਕਰਨ ਦੀ ਮਾਂ ਬਣ ਕੇ ਉੱਥੇ ਅੱਜ ਪਹੁੰਚੇ ਉੱਥੇ ਪਟਿਆਲੇ ਉਹਨੂੰ ਅਸੀਂ ਕਹੀਏ ਮਾਂ ਬਣੀ ਨਹੀਂ ਮਾਂ ਬਣੀ ਨਹੀਂ ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵੈ 17 ਸਾਲ ਹੋ ਗਏ ਤੇ ਬਾਕੀ ਉਹਦੇ ਉਹਨੂੰ ਦਿ세 ਨਹੀਂ ਇਹ ਬੱਚੇ ਪੋਰਾ ਪੋਰਾ ਆ ਤਾਂ ਕੁੜੀ ਰੂੜੀ ਫਿਰਦੀ ਸੀ ਸਾਲ ਦੀ ਸੀ ਮੁੰਡਾ 2 ਸਾਲ ਦਾ ਸੀ ਉਹਦੇ ਉਹ ਕਿੱਧਰ ਗਈ ਸੀ ਗੁਰਮੀਤ ਸਿੰਘ ਜੀ ਗੁਰਮੀਤ ਸਿੰਘ ਜੀ ਤੁਹਾਡੇ ਪਰਿਵਾਰਕ ਦੇ ਵਿੱਚ ਇੱਕ ਮਹਿਲਾ ਹੋਰ ਆਈ ਹੈ ਜੀ ਉਹ ਕਹਿ ਰਹੀ ਹੈ ਕਿ ਮੈਂ ਸ਼ੁਕਰਨ ਦੀ ਮਾਂ ਤੇ ਮੈਂ ਮਤਲਬ ਕਿ ਮੇਰਾ ਤਲਾਕ ਹੋਇਆ ਵਾ ਪਹਿਲਾਂ 13 ਸਾਲ ਪਹਿਲਾਂ ਦੱਸ ਰਿਹਾ ਕੀ ਕਹਿਣਾ ਚਾਹੁੰ ਮੈਂ ਨਹੀਂ ਜੀ ਪਹਿਲੇ ਦਾ 13 ਸਾਲ ਦਾ ਝੂਠ ਮਾਰਦੇ ਤਲਾਕ ਘੱਟੋ ਘੱਟ 16 17 ਸਾਲ ਹੋ ਗਏ ਹੋਏ ਨੂੰ ਤਲਾਕ ਮੇਰੀ 60 ਸਾਲ ਦੀ ਉਮਰ ਹੋ ਗਈ ਇੱਥੇ ਰਹਿਣਾ ਏ ਛਕਰਾਂ ਚ ਇਕੱਠੇ ਆ ਗਏ ਛਕੇ ਆ ਤੇ ਮਤਲਬ ਛੋਟੇ ਛੋਟੇ ਸੀ ਰੋੜ ਖੋੜ ਕੇ ਦਾਦੀ ਨੇ ਤੇ ਚਾਚੇ ਨੇ ਪਾਲੇ ਨੇ ਤੇ ਉਹ ਤੋਂ ਛੱਡ ਕੇ ਇਹਨਾਂ ਨੂੰ ਹੋਰ ਵਿਆਹ ਕਰਵਾ ਲਿਆ ਉਹਨੇ ਹੋਰ ਵਿਆਹ ਕਰਵਾ ਕੇ ਬੱਚੇ ਵੀ ਉਹਦੇ ਜੰਮੇ ਵੇ ਮਤਲਬ ਇਹ ਤਾਂ ਹੁਣ ਪ੍ਰਸ਼ਾਸਨ ਇਹ ਰਣਨੀਤੀਆਂ ਕਰਦਾਗਾ ਤੇ ਸਭ ਰੋਟੀਆਂ ਛੇਕਦਿਆ ਹੁਣ ਉਹ ਜਾਣ ਕੇ ਇਹ ਸੰਜ ਕੜੀ ਕਰਦੀ ਹੈ ਤੇ ਮਤਲਬ ਇਹ ਆ ਕੋਈ ਵਿੱਚ ਰੋਲ ਨਹੀਂ ਕੀ ਉਹ ਤਾਂ ਮਤਲਬ ਵਿਆਹ ਕਰਾ ਕੇ ਵੀ ਮਤਲਬ ਇਹ ਇਹਨਾਂ ਤੇ ਬੱਚਿਆਂ ਦਾ ਕੁਝ ਵੀ ਬਣਨਾ ਜਾਵੇ ਇਹ ਸਭ ਕੁਝ ਜਾਣ ਬੁੱਝ ਕੇ ਹੋ ਰਿਹਾ ਹੈ ਕਰਾ ਰਿਹਾ ਹੈ ਪ੍ਰਸ਼ਾਸਨ ਨੂੰ ਤੇ ਮਤਲਬ ਮੇਰੇ ਹੁੰਦੇ ਤੋਂ ਉਹ ਤਲਾਕ ਹੋਇਆ ਮੇਰੀ 60 ਸਾਲ ਦੀ ਉਮਰ ਹੋ ਗਈ ਮੈਂ ਇਸ ਦੇ ਚੰਗੀ ਤਰ੍ਹਾਂ ਜਾਣੂ ਆ ਤਲਾਕ ਕੋ ਕਹਿੰਦੇ ਉਹ ਵਿਆਹ ਕਰਵਾਇਆ ਬੱਚੇ ਰੋੜ ਕੋੜ ਕੇ ਮਸਾ ਪਾਲੇ ਨੇ ਦਾਦੀ ਨੇ ਤੇ ਚਾਚੇ ਨੇ ਹਾਂਜੀ ਬਈ ਕੀ ਨਾਮ ਹੈ ਤੁਹਾਡਾ ਤੇ ਪਰਿਵਾਰ ਨਾਲ ਕੀ ਸੰਬੰਧ ਮੇਰਾ ਨਾਮ ਗੁਰਵਿੰਦਰ ਸਿੰਘ ਬੱਲੋ ਜੀ ਮੈਂ ਕਿਸਾਨ ਜਥੇਬੰਦੀ ਦਾ ਆਗੂ ਵੀ ਆ ਕਿਸਾਨ ਜਥੇਬੰਦੀ ਦੇ ਆਗੂ ਹੋਣ ਤੋਂ ਨਾ ਤੋਂ ਪਹਿਲਾਂ ਅਸੀਂ ਪਿੰਡ ਪੱਦਰ ਤੇ ਨਾਲ ਖੜੇ ਆ ਤੇ ਇਸ ਕਰਕੇ ਅਸੀਂ ਪਿੰਡ ਇਹਨਾਂ ਦਾ ਜਿਹੜਾ ਦੁੱਖਾਂ ਉਹ ਬਣਾਉਣ ਵਾਸਤੇ ਦਿੱਲੀ ਇੱਥੀ ਹੁੰਨੇ ਆ ਰੋਜ਼ ਮਾਈ ਦਾ ਸਾਹਮਣੇ ਆਉਂਦੀ ਆ ਤੇ ਉਹ ਦਾਵਾ ਕਰਦੇ ਕਿ ਉਹ ਸ਼ੁਕਰ ਨਹੀਂ ਮਾਣ ਦੇਖੋ ਦਾਵਾ ਕਰੀ ਜਾਵੇ ਉਹ ਤਾਂ ਕੋਈ ਵੀ ਕਰੀ ਜਾਵੇ ਹੁਣ ਲਾਲਚ ਹਰੇਕ ਦੇ ਮਨ ਚ ਹੋਇਆ ਪਿਆ ਬਾਈ ਇੱਥੇ ਅਸੀਂ ਤਾਂ ਦੇਖਿਆ ਨਹੀਂ ਵੀ ਇਹਦੀ ਮਾਤਾ ਕੀ ਨਿੱਕੇ ਨਿੱਕੇ ਹੁੰਦਿਆਂ ਨੂੰ ਛੱਡ ਗਈ ਸੀ ਇਹਦਾ ਪਾਲਣ ਪੋਸਣਾ ਜਿਹੜਾ ਇਹਨਾਂ ਦੀ ਦਾਦੀ ਤੇ ਇਹਨਾਂ ਦੇ ਚਾਚਾ ਜੀ ਨੇ ਹੋਰ ਪਰਿਵਾਰ ਨੇ ਇਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਔਖਾਂ ਨਾਲ ਜਿਹੜਾ ਕੀਤਾਗਾ ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਧੰਨੇ ਦੇ ਤਕੜੇ ਆ ਜਿਨ੍ਹਾਂ ਨੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਔਖੇ ਟਾਈਮ 'ਚ ਛੱਡ ਕੇ ਬਾਗੀ ਇਹਨਾਂ ਨੂੰ ਜਦੋਂ ਅੱਜ ਉਹਦੇ ਮਨ 'ਚ ਲਾਲਚ ਜਾਗ ਗਿਆ ਤਾਂ ਉਹ ਕਹਿੰਦੀ ਹੈਗੀ ਵੀ ਹਾਂ ਮੈਂ ਇਹ ਮੇਰੇ ਬੱਚੇ ਆ ਉਹਦੋਂ ਦੇ ਉਹਨੂੰ ਆਪਣੇ ਬੱਚੇ ਦਿਸੇ ਨਹੀਂ ਹੈਗੇ ਉਹ ਇੱਕ ਸੋਨੂੰ ਦੱਸਦੇ ਆਂ ਵੀ ਇਹ ਪ੍ਰਸ਼ਾਸਨ ਦੀ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਤੇ ਸਰਕਾਰ ਪੱਬਾਂ ਪਾਰ ਹੋਈ ਫਿਰਦੀਆਂ ਨੇ ਉਹਦਾ ਸੰਸਕਾਰ ਕਰਵਾਉਣ ਨੂੰ ਅਸੀਂ ਇਹ ਮੰਨਦੇ ਆਂ ਵੀ ਇਹ ਤੇਰੇ ਵੀ ਉਹਨਾਂ ਦੀ ਖੜੀ ਕੀਤੀ ਹੋਈ ਹੈ ਸੋਡੇ ਚੈਨਲ ਦੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਆਂ ਵੀ ਪ੍ਰਸ਼ਾਸਨ ਇਹ ਜੀਆਂ ਗੱਲਾਂ ਤੋਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ ਨਹੀਂ ਲੋਕਾਂ ਦੇ ਉਹਨਾਂ ਨੂੰ ਪਾਰੀ ਰੋਧ ਦਾ ਸਾਹਮਣਾ ਕਰਨਾ ਪਊ ਕਿਉਂਕਿ ਇੱਕ ਪਾਸੇ ਸਾਡੇ ਜਵਾਨ ਪਿੰਡ ਦੇ ਪੁੱਤ ਦੀ লাশ ਪਈ ਹੈ ਜਿਹੜੀ ਇਸ ਸਰਕਾਰ ਦੀਆਂ ਗੰਦੀਆਂ ਨੀਤੀਆਂ ਕਰਕੇ ਕੇਂਦਰ ਦੀ ਗੋਲੀ ਦਾ ਸਕਾਰ ਹੋਇਆਗਾ ਸਾਡਾ ਨੌਜਵਾਨ ਉਹਦੀ ਹਲੇ ਡੈੱਡ ਬੋਡੀ ਪਈ ਆ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਰੋਲ ਰਹੀ ਆ ਉਹਦਾ ਸੰਸਕਾਰ ਕਰ ਉਹ ਤੇ ਸਾਨੂੰ ਇਨਸਾਫ਼ ਦੇਣ ਦੀ ਬਜਾਏ ਇਹ ਸਾਰੀਆਂ ਇਹੋ ਜਿਹੀਆਂ ਧਿਰਾਂ ਖੜੀਆਂ ਕਰ ਦਿਆ ਪ੍ਰਸ਼ਾਸਨ ਦਾ ਕੰਮ ਹੁੰਦਾ ਪੈਂਤਰਾ ਖੇਡਣਾ ਇਹ ਹੁਣ ਸਾਰੇ ਪੈਂਤਰੇ ਇਹਨਾਂ ਨੇ ਖੇਡ ਕੇ ਦੇਖ ਲਏ ਇਹਨਾਂ ਕੋਲੇ ਆਖਰੀ ਹਥਿਆਰ ਬਚਿਆ ਸੀਗਾ ਉਹ ਸਤ ਹਥਿਆਰ ਨੂੰ ਵੀ ਇਹਨਾਂ ਨੇ ਸਾਡੇ ਸਾਹਮਣੇ ਕੱਢ ਲਿਆ ਅਸੀਂ ਫੇਰ ਥੋੜੇ ਚੇਤਾਵਨੀ ਦੇਣਾ ਚਾਹੁੰਦੇ ਹਾਂ ਥੋੜੇ ਚੈਨਲ ਦੇ ਰਾਹੀਂ ਵੀ ਪ੍ਰਸ਼ਾਸਨ ਆਵਦੀਆਂ ਹਰਕਤਾਂ ਤੋਂ ਇਹਨਾਂ ਤੋਂ ਬਾਜ ਆ ਜਾਏ ਨਹੀਂ ਲੋਕਾਂ ਦੇ ਇਹਨਾਂ ਨੂੰ ਭਾਰੀ ਰੋਧ ਦਾ ਸਾਹਮਣਾ ਕਰਨਾ ਪਊ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਤੇ ਸਰਕਾਰ ਹੈ ਪੱਪਾਂ ਪਾਰ ਹੋਈ ਫਿਰਦੀ ਐ ਸੰਸਕਾਰ ਕਰਵਾਉਣ ਨੂੰ ਸੰਸਕਾਰ ਇਹਦਾ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਉੱਥੇ ਬੈਠੀਆਂ ਲੜ ਰਹੀਆਂ ਜੱਥੇ ਬੰਦੀਆਂ ਗਈਆਂ ਉਹ ਇਨਸਾਫ ਉਹਨਾਂ ਨੂੰ ਮਿਲਦਾ ਨਹੀਂ ਹੈਗਾ ਤੇ ਉੱਥੇ ਲੱਗੇ ਮੋਰਚੇ ਦਾ ਵੀ ਸਵਾਲ ਆ ਕਿਉਂਕਿ ਸੋਭ ਕਰਨ ਦੇ ਨਾਲ ਜੁੜਿਆ ਹੋਇਆ ਉੱਥੋਂ ਦਾ ਮੋਰਚਾ ਵੀ ਹੈ ਉੱਥੋਂ ਦੇ ਆਗੂਆਂ ਨੇ ਸਾਰਾ ਕੁਝ ਦੇਖਣਾਗਾ ਉਸ ਹਿਸਾਬ ਨਾਲ ਉਹ ਹੈਂਡਲ ਕਰ ਰਹੇ ਆ ਇਸ ਕਰਕੇ ਸਰਕਾਰ ਇਹ ਗੱਲ ਭੁੱਲ ਜੇ ਵੀ ਉਹਨੂੰ ਬਿਨਾਂ ਇਨਸਾਫ ਦਿੱਤੇ ਹੋਏ ਉਹਦੇ ਪਰਚਾ ਦਰਜ ਕਰੇ ਜਿਹੜੇ ਜਿਹੜੇ ਉੱਥੇ ਦੋਸ਼ੀ ਆ ਉਹਨਾਂ ਦੇ ਪਰਚਾ ਦਰਜ ਕਰੇ ਤੋਂ ਬਿਨਾ ਇਹ ਮਸਲਾ ਜਿਹੜਾ ਨਹੀਂ ਨਿਬੜਨਾ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੀਆਂ ਹਰਕਤਾਂ ਤੋਂ ਬਾਅਦ ਆਜੋ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਦੋਸ਼ੀਆਂ ਦੇ ਖਿਲਾਫ ਕਰੋ